ਹਾਂਜੀ, ਕਿੱਦਾਂ ਸਾਰੇ? ਇਹ ਵੀਡੀਓ ਸਪਾਂਸਰ ਹੈ ਜੀ ਮਹਿੰਦਰਾ ਜਿਊਲਰ ਵੱਲੋਂ ਤੇ ਤੁਹਾਨੂੰ ਦਿਖਾਉਣੇ ਖਬਰਾਂ। ਚੀਨ ਨੇ ਇੱਕ ਅਜਿਹਾ ਹਥਿਆਰ ਵਰਤਿਆ ਭਾਰਤੀ ਫੌਜੀਆਂ ਤੇ ਜਿਹੜਾ ਦੁਨੀਆ 'ਚ ਕਿਤੇ ਹੈ ਹੀ ਨਹੀਂ। ਹਾਂਜੀ, ਸਹੀ ਸੁਣਿਆ ਤੁਸੀਂ। ਹੁਣ ਖਬਰਾਂ ਆ ਰਹੀਆਂ ਨੇ, ਚੀਨ ਨੇ ਭਾਰਤੀ ਫੌਜੀਆਂ ਤੇ ਹਥਿਆਰ ਵਰਤਿਆ ਸੀ ਮਾਈਕ੍ਰੋਵੇਵ ਵੈਪਨ। ਮਾਈਕ੍ਰੋਵੇਵ ਵੈਪਨ ਕੀ ਆ? ਇਹ ਇੱਕ ਅਜਿਹਾ ਹਥਿਆਰ ਆ ਜਿਹੜਾ ਦੁਨੀਆ 'ਚ ਅਮਰੀਕਾ ਕੋਲ ਆ। ਉੱਥੇ ਅਮਰੀਕਾ 'ਚ ਡੈਨੀਅਲ ਸਿਸਟਮ ਕਹਿੰਦੇ ਆ ਤੇ ਇਹਨੂੰ ਮਾਈਕ੍ਰੋਵੇਵ ਵੈਪਨ ਕਿਹਾ ਜਾਂਦਾ। ਤੇ ਇਹ ਬੰਦੇ ਨੂੰ ਮਤਲਬ ਭਈ ਦੌੜਨ ਲਈ ਕਹਿ, ਮਤਲਬ ਭਈ ਬੰਦਾ ਖੜ੍ਹ ਨਹੀਂ ਸਕਦਾ। ਇਹ ਹਥਿਆਰ ਇੱਦਾਂ ਦਾ, ਬੰਦੇ ਦੇ ਬੰਦਾ ਇਸ ਹਥਿਆਰ ਦੇ ਕੋਲ ਖਲੋ ਨਹੀਂ ਸਕਦਾ। ਮੈਂ ਤੁਹਾਨੂੰ ਦਿਖਾਉਣਾ ਕੀ ਸਿਸਟਮ ਆ, ਸ਼ੇਅਰ ਕਰੀ ਚੱਲਿਓ ਜੀ ਚਲਦੀ ਚਲਦੀ। ਭਾਰਤੀ ਫੌਜੀਆਂ ਤੇ ਇਹ ਹਥਿਆਰ ਵਰਤਿਆ ਗਿਆ। ਦਰਅਸਲ ਤੁਹਾਨੂੰ ਸਿਸਟਮ ਸਮਝਾਉਣਾ, ਭਾਵੇਂ ਇਸ ਤੇ ਗੋਲੀਆਂ ਮਾਰ ਦਿਓ ਕੋਈ ਅਸਰ ਨਹੀਂ ਹੋਣਾ। ਇਹ ਜੀ ਇੱਦਾਂ ਨਾ ਦਿਸਣ ਵਾਲੀਆਂ ਤਰੰਗਾਂ ਛੱਡਦਾ, ਜਿਹੜਾ ਕਿ ਮਨੁੱਖ ਦਾ ਟੈਂਪਰੇਚਰ ਅਠਾਨਵੇਂ ਡਿਗਰੀ ਫਾਰਨਹਾਈਟ ਹੁੰਦਾ। ਪਰ ਇਹ ਕੀ ਕਰਦਾ, ਸਾਡੇ ਸਰੀਰ ਦੇ ਅੰਦਰ ਜਿਹੜਾ ਪਾਣੀ ਆ, ਸਾਡੇ ਸਰੀਰ 'ਚ ਪਾਣੀ ਆ ਨਾ, ਸਾਡੇ ਸਰੀਰ ਦੇ ਪਾਣੀ ਨੂੰ ਉਬਾਲਣ ਲੱਗ ਪੈਂਦੀਆਂ ਇਹ ਤਰੰਗਾਂ ਤੇ ਮਨੁੱਖ ਦਾ ਟੈਂਪਰੇਚਰ ਅਠਾਨਵੇਂ ਤੋਂ ਇੱਕ ਸੌ ਤੀਹ ਤੋਂ ਵੀ ਵੱਧ ਜਾਂਦਾ ਤੇ ਦੋ ਸੈਕਿੰਡ ਦੇ ਵਿੱਚ ਵਿੱਚ ਬੰਦਾ ਉੱਥੋਂ ਜਾਣਾ ਪੈਂਦਾ, ਵੀ ਖਲੋ ਨਹੀਂ ਸਕਦਾ ਇਸ ਦੇ ਇਹ ਸਿਸਟਮ ਦੇ ਅੱਗੇ। ਤੁਸੀਂ ਦੇਖ ਸਕਦੇ ਆ ਹਨਾ, ਇੱਦਾਂ ਦੀਆਂ ਤਰੰਗਾਂ ਛੱਡਦਾ, ਦੋ ਸੈਕਿੰਡ 'ਚ ਮਨੁੱਖ ਦੇ ਸਰੀਰ ਦੇ ਪਾਣੀ ਨੂੰ ਉਬਾਲਣ ਲੱਗ ਪੈਂਦਾ। ਜਿੱਦਾਂ ਮਾਈਕ੍ਰੋਵੇਵ 'ਚ ਪਾਣੀ ਨਹੀਂ ਉਬਲਦਾ, ਤਾਂ ਹੀ ਇਹਨੂੰ ਮਾਈਕ੍ਰੋਵੇਵ ਵੈਪਨ ਕਿਹਾ ਜਾਂਦਾ। ਇਹ ਮਨੁੱਖ ਦੇ ਸਰੀਰ ਦੇ ਪਾਣੀ ਨੂੰ ਉਬਾਲਣ ਲੱਗ ਪੈਂਦਾ। ਭਾਵੇਂ ਤੁਹਾਡੇ ਕੋਲ ਹਥਿਆਰ ਆ, ਕੁਛ ਵੀ ਆ, ਵੀ ਤੁਹਾਨੂੰ ਉਹ ਜਗ੍ਹਾ ਛੱਡਣੀ ਪੈਂਦੀ ਆ। ਦੇਖ ਸਕਦੇ ਆ, ਗੋਲੀਆਂ ਦਾ ਵੀ ਨਹੀਂ ਇਹਨੂੰ ਅਸਰ ਹੁੰਦਾ। ਭਾਵੇਂ ਤੁਸੀਂ ਇਸ ਤੇ ਗੋਲੀਆਂ ਮਾਰ ਦਿਓ ਹਨਾ, ਕੋਈ ਅਸਰ ਨਹੀਂ ਹੋਣਾ। ਇਹ ਦੇਖ ਸਕਦੇ, ਇਹ ਅਮਰੀਕਾ 'ਚ ਹੈ, ਡੈਨੀਅਲ ਸਿਸਟਮ ਅਮਰੀਕਾ 'ਚ ਆ ਤੇ ਚੀਨ 'ਚ ਵੀ ਇਹ ਹੈ ਨਾ। ਚੀਨ ਵਾਲਿਆਂ ਨੇ ਹੁਣ ਖਬਰਾਂ ਆ ਰਹੀਆਂ ਨੇ, ਇਹ ਸਿਸਟਮ ਭਾਰਤੀ ਫੌਜੀਆਂ ਤੇ ਵਰਤੋਂ ਕੀਤਾ ਸੀ। ਸਾਲੇ ਚੀਨਿਆਂ ਦੇ ਸਿਸਟਮ ਦੇਖ ਲਓ ਯਾਰ, ਵੀ ਨਾ ਬੰਦੇ ਦਾ ਸਰੀਰ ਦਾ ਟੈਂਪਰੇਚਰ ਹੀ ਵਧਾ ਦਿੰਦਾ, ਅੰਦਰ ਪਾਣੀ ਜਿਹੜਾ ਸਾਡਾ ਉਹ ਉਬਾਲੇ ਮਾਰਨ ਲੱਗ ਪੈਣਾ, ਫਿਰ ਕਿੱਥੋਂ ਖੜ੍ਹ ਹੋਣਾ ਬੰਦੇ ਦੀ ਹਨਾ, ਹੱਥਾਂ ਬਾਹਾਂ ਵੀ ਮਤਲਬ ਉਲਟੀਆਂ ਆਉਣ ਲੱਗ ਪੈਂਦੀਆਂ, ਬੇਹੋਸ਼ ਵੀ ਹੋ ਸਕਦਾ ਆ। ਯਾਰ ਹੱਦ ਆ ਚੀਨਿਆਂ ਦੀ ਵੀ, ਪਤੰਦਰਾਂ ਦੀ। ਤੇ ਇੱਦਾਂ ਦੀਆਂ ਚੀਜ਼ਾਂ ਲਈ ਕਹਿਣਾ ਨਾ ਪਵੇ, ਸ਼ੇਅਰ ਕਰੋ। ਇਹ ਤਾਂ ਯਾਰ ਸ਼ੇਅਰ ਕਰਨੀਆਂ ਬਣਦੀਆਂ ਹਨਾ। ਤੇ ਹੋਰ ਵੀ ਤੁਹਾਨੂੰ ਦਿਖਾਉਣਾ। ਅਜੀਬ ਅਮਰੀਕਾ ਨੇ ਵੀ ਇਸ ਦੀ ਵਰਤੋਂ ਕੀਤੀ ਨਹੀਂ। ਵੈਸੇ ਇਹ ਬਣਾਇਆ ਗਿਆ ਆ ਜਿੱਦਾਂ ਵੀ ਕਿਤੇ ਦੰਗੇ ਹੁੰਦੇ, ਭੀੜ ਜ਼ਿਆਦਾ ਇਕੱਠੀ ਹੁੰਦੀ ਆ ਹਨਾ, ਲੋਕਾਂ ਨੂੰ ਭਜਾਉਣ ਲਈ ਹਨਾ ਇਹਨਾਂ ਤਰੰਗਾਂ ਨਾਲ। ਪਰ ਚੀਨ ਵਾਲਿਆਂ ਨੇ ਭਾਰਤੀ ਫੌਜੀਆਂ ਤੇ ਵਰਤੋਂ ਕੀਤਾ, ਇਹ ਖਬਰਾਂ ਆ ਰਹੀਆਂ ਨੇ। ਇਹ ਅਮਰੀਕਾ ਕੋ ਆ ਤੇ ਚੀਨ ਕੋ। ਜੇ ਤੁਸੀਂ ਇਹਦੇ ਬਾਰੇ ਜ਼ਿਆਦਾ ਪੜ੍ਹਨਾ ਚਾਹੁੰਦੇ, ਡਬਲਯੂ ਬੀ ਬੀ ਏ ਤੋਂ ਬਾਅਦ ਜਿਹੜੀ B W B poly one China ਇੱਦਾਂ ਲਿਖ ਕੇ ਕੁਛ ਭਰ ਦਿਓ, ਤੁਹਾਡੇ ਸਾਹਮਣੇ ਆ ਜਾਣਾ। ਜਾਂ ਸਿੰਪਲ ਜਿਹੀ ਗੱਲ ਆ, ਮਾਈਕ੍ਰੋਵੇਵ ਵੈਪਨ ਭਰ ਦਿਓ, ਓਵਨ ਨਹੀਂ ਵੈਪਨ, ਤੁਹਾਡੇ ਸਾਹਮਣੇ ਇਹਦਾ ਆ ਜਾਣਾ ਸਿਸਟਮ ਹਨਾ, ਵੀ ਕੀ ਹਨਾ ਸਿਸਟਮ ਯਾਰ। ਚੀਨੇ ਤੇ ਫੌਜੀਆਂ ਨੂੰ ਬੰਨ੍ਹਿਆ ਹੋਇਆ ਦੇਖ ਸਕਦੇ ਆ ਹਨਾ, ਵੀ ਬਾਹਲਾ ਹੀ ਘਾਤਕ ਹਥਿਆਰ ਆ ਪਤੰਦਰਾਂ ਕੋਲ। ਤੇ ਹੋਰ ਵੀ ਗਾਂਹ ਦਿਖਾਉਣਾ ਤੁਹਾਨੂੰ।
ਉੱਨੀ ਸੌ ਅਠੱਤਰ ਨੂੰ ਨੌ ਸੌ ਤੋਂ ਵੱਧ ਬੰਦੇ ਨੇ ਇੱਕ ਟਾਈਮ ਤੇ ਖੁਦਕੁਸ਼ੀ ਕੀਤੀ ਸੀ। ਹਾਂਜੀ, ਸਹੀ ਸੁਣਿਆ ਤੁਸੀਂ। ਇਹ ਜਿਹੜੀਆਂ ਤੁਹਾਡੇ ਸਾਹਮਣੇ ਕੋਈ ਲਿਫਾਫੇ ਨਹੀਂ ਪਏ ਵੀ ਲਿਫਾਫੇ ਪਏ ਆ ਕਿਸੇ ਦੁਕਾਨ ਤੋਂ ਉੜ ਕੇ ਆ ਗਏ ਹਨਾ ਹਵਾ ਨਾਲ, ਇਹ ਲਾਸ਼ਾਂ ਪਈਆਂ ਆ। ਨੌ ਸੌ ਤੋਂ ਵੱਧ ਬੰਦਾ ਇੱਕ ਟਾਈਮ ਇੱਕ ਦਿਨ ਮਰਿਆ ਸੀ। ਤੇ ਜੋਨਸ ਨਾਂ ਦਾ ਇੱਕ ਬੰਦਾ ਸੀ, ਇਹ ਜੇਮਸ ਟਾਊਨ ਆ ਮਤਲਬ ਹਨਾ, ਇੱਧਰ ਬਾਹਰ ਇੱਕ ਟਾਪੂ ਜਿਹਾ ਪੈ ਜਾਂਦਾ, ਉੱਥੇ ਸੀ। ਉੱਥੇ ਇੱਕ ਬੰਦੇ ਨੇ ਜਗ੍ਹਾ ਬਣਾਈ ਉਹ ਸੀ ਤੇ ਅਮਰੀਕਾ ਤੋਂ ਲੋਕ ਆ ਕੇ ਉਹਦੇ ਭਗਤ ਬਣੇ ਹੋ ਸੀ ਹਨਾ। ਤੇ ਉਹਨੇ ਮਤਲਬ ਵੀ ਕੀਤਾ ਉਹਨੇ ਵੀ ਆਪਾਂ ਸਾਰਿਆਂ ਨੇ ਇਕੱਠਿਆਂ ਨੇ ਮਰਨਾ ਆ। ਹੁਣ ਜਿੱਦਾਂ ਆਪਾਂ ਉਦਾਹਰਨ ਦੇ ਤੌਰ ਤੇ ਸਿਰਸੇ ਵਾਲਾ ਲਾ ਲਓ, ਉਹਦੇ ਪਿੱਛੇ ਲੋਕ ਕੁਝ ਵੀ ਕਰ ਸਕਦੇ ਸੀ ਹਨਾ। ਤੇ ਇਹਦੇ ਪਿੱਛੇ ਲੱਗ ਕੇ ਵੀ ਨਹੀਂ ਕੋਈ ਸਿਸਟਮ ਜਿਹਾ ਹਨਾ ਬਣਾਇਆ ਵੀ ਉਹਨੂੰ, ਯਾਰ ਮੈਸੇਜ ਕੌਣ ਕਰੀ ਜਾਂਦਾ WhatsApp ਤੇ, ਤੇ ਉਹਨੂੰ ਸੈਕਿੰਡ 'ਚ ਹੀ ਉਹਦੇ ਨਾਲ ਬੰਦਾ ਖਤਮ ਹੋ ਗਿਆ ਸੀ। ਜਿਹੜੇ ਨਹੀਂ ਮਰੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਤਾ ਗਿਆ ਸੀ। ਨੌ ਸੌ ਤੋਂ ਵੱਧ। ਇਹਦੇ ਬਾਰੇ ਪ੍ਰੋਪਰ ਵੀਡੀਓ ਕਰੂੰਗਾ ਵੀ ਕੌਣ ਸੀ, ਕਿੱਦਾਂ ਉੱਥੇ ਗਏ, ਕੌਣ ਕੌਣ ਮਰਿਆ। ਯਾਰ ਨੌ ਸੌ ਬੰਦਾ ਕੋਈ ਘੱਟ ਨਹੀਂ ਹੁੰਦਾ ਇੱਕ ਟਾਈਮ ਤੇ ਉਹ ਵੀ ਸੁਸਾਈਡ ਕਰਨਾ। ਜਿਹੜੇ ਨਹੀਂ ਮਰੇ, ਕਹਿੰਦੇ ਆਪਾਂ ਨਹੀਂ ਮਰਨਾ, ਉਹਨਾਂ ਨੂੰ ਗੋਲੀਆਂ ਨਾਲ ਮਾਰਤਾ ਗਿਆ ਸੀ ਅੱਜ ਦੇ ਦਿਨ ਉੱਨੀ ਸੌ ਅਠੱਤਰ ਚ। ਇਹਦੇ ਬਾਰੇ ਪ੍ਰੋਪਰ ਵੀਡੀਓ ਕਰਾਂਗੇ ਵਧੀਆ ਜੀ ਹਨਾ, ਦੱਸਾਂਗੇ ਤੁਹਾਨੂੰ ਵੀ। ਕਹਿਣ ਦਾ ਮਤਲਬ ਪਈ ਜਿਹੜੇ ਭਗਤ ਸੀ ਉਹ ਵੀ ਭੇਡਾਂ ਹੀ ਸੀ, ਭੇਡਾਂ ਅੱਜ ਕੱਲ੍ਹ ਵੀ ਬਥੇਰੀਆਂ ਆ। ਇੱਕ ਗੱਲ ਦੱਸਦਾ, ਜਿਹੜੀਆਂ ਆਪਣੀਆਂ ਪੰਜਾਬੀ ਕੁੜੀਆਂ ਔਰਤਾਂ ਆ ਮੋਸਟਲੀ ਜਿਹੜੀਆਂ ਮਤਲਬ ਭਈ ਜਿਹੜੀਆਂ ਆਪਣੇ ਦਿਮਾਗ ਦੀ ਵਰਤੋਂ ਨਹੀਂ ਕਰਦੀਆਂ, ਸਾਰੀਆਂ ਨਹੀਂ, ਉਹ ਮੋਸਟਲੀ ਕੈਲੀਫੋਰਨੀਆ ਤੇ ਬਰੈਂਪਟਨ 'ਚ ਰਹਿੰਦੀਆਂ ਆ ਪੰਜਾਬੀ ਫੀਮੇਲ। ਉਹ ਉਹਨਾਂ ਦਾ ਪਤਾ ਨਹੀਂ ਯਾਰ ਕੀ ਹਿਸਾਬ ਕਿਤਾਬ ਆ। ਇਹ ਤੱਥ ਕੱਢਿਆ ਆ, ਮੈਂ ਕੋਲੋਂ ਨਹੀਂ ਗੱਲ ਬਣਾਈ ਤੇ ਸਾਰੀਆਂ ਨੂੰ ਨਹੀਂ ਕਿਹਾ, ਮੋਸਟਲੀ ਜ਼ਿਆਦਾਤਰ ਕੈਲੀਫੋਰਨੀਆ ਤੇ ਬਰੈਂਪਟਨ 'ਚ ਆ ਪੰਜਾਬੀ ਫੀਮੇਲ ਜਿਨ੍ਹਾਂ ਦਾ ਬਸ ਕੀ ਕਹਿਣੇ। ਇੱਦਾਂ ਦੀਆਂ ਖਬਰਾਂ ਇਹ ਕੇ ਬੀ ਸੀ 'ਚ ਵੀ ਸਵਾਲ ਆ ਜਾਊਗਾ ਤੁਹਾਨੂੰ ਅੱਜ ਕਹਿ ਤਾ। ਮੋਸਟਲੀ ਮੈਨੂੰ ਭਰਾ ਭੇਜਦੇ ਰਹਿੰਦੇ, ਇੱਕ ਕਰੋੜ ਵਾਲਾ ਸਵਾਲ ਵੀ ਆਇਆ, ਉਹ ਆਪਾਂ ਦੱਸਿਆ ਹੋਇਆ ਸੀ, thank you ਤੁਹਾਡਾ। ਤੇ ਇਹ ਪਰਮ ਸਿੱਧੀ ਕੰਪਿਊਟਰ ਆ ਭਾਰਤ ਦਾ, ਦੁਨੀਆ 'ਚ ਤਰੇਹਠਵੇਂ ਨੰਬਰ ਤੇ ਸੁਪਰ ਕੰਪਿਊਟਰਾਂ 'ਚੋਂ ਆ ਗਿਆ। ਵੈਸੇ ਇਹ ਤਸਵੀਰ ਉਸ ਦੀ ਨਹੀਂ, ਇਹ ਹੋਰ ਸੁਪਰ ਕੰਪਿਊਟਰ ਦੀ ਕਹਿ ਸਕਦੇ ਆ। ਪਰਮ ਸਿੱਧੀ ਤਰੇਹਠਵੇਂ ਨੰਬਰ ਤੇ ਦੁਨੀਆ ਦੇ ਪਹਿਲੇ ਫਾਸਟ ਪੰਜ ਸੌ 'ਚ ਹਨਾ, ਇੱਕ ਇੰਡੀਆ ਦਾ ਅਠੱਤਰਵੇਂ ਨੰਬਰ ਤੇ ਸੀ ਤੇ ਹੁਣ ਤਰੇਹਠਵੇਂ ਨੰਬਰ ਤੇ ਆਇਆ ਜੀ ਅੱਜ। ਪਰਮ ਸਿੱਧੀ ਨਾਂ ਆ ਭਾਰਤ ਦਾ ਸੁਪਰ ਕੰਪਿਊਟਰ, ਦੁਨੀਆ 'ਚ ਤਰੇਹਠ ਨੰਬਰ ਤੇ, ਤਰੇਹਠਵੇਂ ਨੰਬਰ ਤੇ ਆਇਆ ਪਹਿਲੇ ਪੰਜ ਸੌ 'ਚ ਹਨਾ। ਵੀ ਮਾਣ ਵਾਲੀ ਗੱਲ ਆ ਭਾਰਤ ਲਈ ਹਨਾ। ਪਰਮ ਸਿੱਧੀ ਇਸ ਦਾ ਨਾਂ ਆ ਸੁਪਰ ਕੰਪਿਊਟਰ ਦਾ। ਤੇ ਗਾਂਹ ਹੁਣ ਤੁਹਾਨੂੰ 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 ਓਬਾਮਾ ਨੇ ਕਿਹਦੇ ਬਾਰੇ ਕੀ ਕਿਹਾ। ਓਬਾਮਾ ਨੇ ਇੱਕ ਕਿਤਾਬ ਲਿਖੀ ਆ, ਬੜੀ ਚਰਚਾ ਹੋ ਰਹੀ ਉਹਦੀ, ਤੁਹਾਨੂੰ ਉਹ ਦਿਖਾਉਣੇ ਆ। ਕੀ ਕਹਿਣੇ ਕੀ ਕਹਿਣੇ। ਤੇ ਸਕੀਮ ਇਹਨਾਂ ਦੀ ਤੁਹਾਨੂੰ ਸਾਰਿਆਂ ਨੂੰ ਪਤਾ, ਗਿਆਰਾਂ ਮਹੀਨੇ ਤੁਸੀਂ ਜਿੰਨੇ ਪੈਸੇ ਦੇਣੇ ਬਾਰ੍ਹਵੇਂ ਮਹੀਨੇ ਨਹੀਂ ਉਨੇ ਟੋਟਲ ਕਰਕੇ ਗਹਿਣਾ ਗੱਟਾ ਉੱਥੋਂ ਲੈ ਸਕਦੇ ਆ ਤੇ indi jaswal ਦਾ ਨਾਂ ਕਹਿ ਸਕਦੇ ਆ। ਸਪੈਸ਼ਲ ਡਿਸਕਾਊਂਟ ਆ, ਚਾਂਦੀ ਦਾ ਸਿੱਕਾ ਆ, ਨਾਲੇ ਪੁੰਨ ਨਾਲੇ ਫਲੀਆਂ। ਤੇ ਬਾਕੀ ਇਕਿਆਸੀ ਅਠਾਈ ਇੱਕ ਸੌ ਅਠਾਈ ਸਟਰੀਟ ਸਰੀ, ਛੇ ਸੌ ਚਾਰ ਪੰਜ ਸੌ ਤਰਤਾਲੀ ਉਣਾਨਵੇਂ ਸੌ, ਮਹਿੰਦਰਾ ਜਿਊਲਰ ਦੇ ਗਹਿਣੇ। ਚੱਲ ਚਲੀਏ ਭੈਣੇ, ਚੱਲ ਚਲੀਏ ਭੈਣੇ। Thank you ਜੀ ਸਾਡੇ ਸਪਾਂਸਰਾਂ ਦਾ, ਤਹਿ ਦਿਲੋਂ ਸ਼ੁਕਰੀਆ ਮਹਿੰਦਰਾ ਜਿਊਲਰ ਸਰੀ।
ਨੌ ਸੌ ਦੋ ਪੰਨਿਆਂ ਦੀ, I think ਨੌ ਸੌ ਦੋ ਪੰਨਿਆਂ ਦੀ ਹਨਾ, ਇਹਨੇ ਕਿਤਾਬ ਲਿਖੀ ਤੇ ਇਹਨੇ ਬੜੀ ਚਰਚਾ ਕੀਤੀ ਭਾਰਤ ਦੇ ਬਾਰੇ ਉਸ 'ਚ, ਤੇ ਸਰਦਾਰ ਮਨਮੋਹਨ ਸਿੰਘ ਦੀ ਇੰਨੀ ਜ਼ਿਆਦਾ ਪ੍ਰਸ਼ੰਸਾ ਕੀਤੀ, ਇੰਨੀ ਜ਼ਿਆਦਾ ਪ੍ਰਸ਼ੰਸਾ ਕੀਤੀ, ਕਹਿਣ ਦੀਆਂ ਗੱਲਾਂ ਹੀ ਛੱਡ ਦੋ। ਤੇ ਰਾਹੁਲ ਗਾਂਧੀ ਨੂੰ ਕਿਹਾ ਵੀ ਨਰਵਸ ਜਿਹਾ ਸਟੂਡੈਂਟ ਆ ਵਿਚਾਰਾ, ਇਹਨੂੰ ਕੁਝ ਪਤਾ ਨਹੀਂ ਲੱਗਦਾ, ਰਾਹੁਲ ਗਾਂਧੀ ਦੇ ਬਾਰੇ ਕਿਹਾ। ਤੁਸੀਂ ਦੇਖ ਸਕਦੇ ਆ ਵੀ ਪੰਜਾਬੀਆਂ ਲਈ, ਸਿੱਖਾਂ ਲਈ ਬਹੁਤ ਮਾਣ ਵਾਲੀ ਗੱਲ ਆ ਭਈ ਮਨਮੋਹਨ ਸਿੰਘ ਜੀ ਬਾਰੇ ਬਹੁਤ ਹੀ ਜ਼ਿਆਦਾ ਲਿਖਿਆ ਵੀ ਸਿੱਖਾਂ ਬਾਰੇ ਵੀ ਹਨਾ, ਵੀ ਇੱਕ ਮਾਈਨਰ ਕਮਿਊਨਿਟੀ 'ਚ ਉੱਠ ਕੇ ਕਿੱਦਾਂ ਉਹਨੇ ਦੇਸ਼ ਚਲਾਇਆ, ਵੀ ਬਹੁਤ ਹੀ ਜ਼ਿਆਦਾ ਪ੍ਰਸ਼ੰਸਾ ਕੀਤੀ। ਧੰਨਵਾਦ ਓਬਾਮਿਆ ਤੇਰਾ। ਤੇ ਬਾਕੀ ਹੋਰ ਦਿਖਾਉਣੇ ਆ ਤੁਹਾਨੂੰ। ਤੇ ਰਾਹੁਲ ਗਾਂਧੀ ਬਾਰੇ ਵੀ ਇਦਾਂ ਹੀ ਕਿਹਾ ਭਈ, ਮਤਲਬ ਰਾਹੁਲ ਗਾਂਧੀ ਬਾਰੇ ਨਹੀਂ ਚੰਗਾ ਕਿਹਾ ਜ਼ਿਆਦਾ। ਤੇ ਹੋਰ ਦਿਖਾਉਣੇ ਇੱਕ ਹੋਰ ਬੰਦੇ ਬਾਰੇ ਵੀ ਕੁਛ ਵੀ ਨਹੀਂ ਲਿਖਿਆ, ਉਹ ਵਿਚਾਰਾ ਚਾਹ ਹੀ ਪਿਲਾਉਂਦਾ ਰਹਿ ਗਿਆ। ਲੱਗਦਾ ਓਬਾਮੇ ਨੂੰ ਉਹਦੀ ਚਾਹ ਪਸੰਦ ਨਹੀਂ ਆਈ। ਦਿਖਾਉਣੇ ਤੁਹਾਨੂੰ, ਫਿਰ ਦੱਸਿਓ ਕਿਹਦੀ ਚਾਹ ਨਹੀਂ ਪਸੰਦ ਆਈ। ਤਸਵੀਰ ਆਪਾਂ ਦਿਖਾਉਣੀ, ਫਿਰ ਦਿਖਾਉਣੀ ਨਹੀਂ ਉਹ ਬੰਦੇ ਦੀ ਜਿਹਨੇ ਚਾਹ ਪਿਲਾਈ ਆ, ਨਹੀਂ ਤਾਂ ਫਿਰ ਭੇਡਾਂ ਨੇ ਕਹਿਣਾ। ਇੱਕ ਬੰਦਾ ਵਿਚਾਰਾ ਚਾਹ ਹੀ ਪਿਲਾਉਂਦਾ ਰਹਿ ਗਿਆ। ਇਹ ਬੰਦੇ ਦਾ ਨਾਂ ਤੁਸੀਂ ਦੱਸਣਾ ਆ। ਇਹ ਬੰਦੇ ਬਾਰੇ ਨੌ ਸੌ ਦੋ ਪੰਨਿਆਂ ਦੀ ਕਿਤਾਬ 'ਚ ਓਬਾਮੇ ਨੇ ਇੱਕ ਜਗ੍ਹਾ ਵੀ ਨਹੀਂ ਲਿਖਿਆ, ਇੱਕ ਇੱਕ ਸੈਂਟੈਂਸ ਵੀ ਨਹੀਂ ਲਿਖਿਆ ਓਬਾਮੇ ਨੇ ਇਹ ਬੰਦੇ ਬਾਰੇ ਹਨਾ। ਓਬਾਮਾ ਦੋ ਹਜ਼ਾਰ ਸੋਲਾਂ 'ਚ ਰਾਸ਼ਟਰਪਤੀ ਤੋਂ ਉਹ ਹੋਇਆ ਹਨਾ, ਅੱਠ ਤੋਂ ਸੋਲਾਂ ਤੱਕ ਸੀ ਓਬਾਮਾ। ਓਬਾਮਾ ਇਸ ਬੰਦੇ ਨੂੰ ਵੀ ਮਿਲਿਆ ਜਿਹੜਾ ਚਾਹ ਪਿਲਾਉਂਦਾ ਰਿਹਾ। ਬਾਈ ਲੱਗਦਾ ਚਾਹ ਤੇਰੀ 'ਚ ਮਿੱਠਾ ਘੱਟ ਸੀ ਜਿਹੜਾ ਓਬਾਮੇ ਨੂੰ ਪਸੰਦ ਨਹੀਂ ਆਇਆ, ਤਾਂ ਹੀ ਨਹੀਂ ਮਿੱਤਰਾ ਤੇਰੇ ਬਾਰੇ ਲਿਖਿਆ। ਗੁੱਡ ਲੱਕ ਨੈਕਸਟ ਟਾਈਮ। ਤੇ ਨਾਂ ਦੱਸਿਓ ਇਹ ਬਾਈ ਇਹ ਬੰਦੇ ਦਾ, ਤੁਹਾਨੂੰ ਫਿਰ ਦਿਖਾਈ ਦਿੰਨੇ। ਕੋਟ ਪੈਂਟ ਫਿਰ ਉਹੀ ਮਹਿੰਗੇ ਵਾਲਾ, ਤੇ ਚਾਹ ਪਸੰਦ ਨਹੀਂ ਆਈ ਓਬਾਮੇ ਨੂੰ। ਤੇ ਰਹਿੰਦੇ ਆ ਵੀ ਪੈਸੇ ਮੰਗਦਾ, ਪੈਸੇ ਮੰਗਦਾ। ਹਾਂਜੀ ਮੰਗਦਾ ਜੀ, ਮਿਹਨਤ ਤੇ ਜਿਨ੍ਹਾਂ ਨੂੰ ਲੱਗਦਾ, ਪਰ ਮੈਂ ਗਲਤ ਨਿਕਲਿਆ। ਮੈਨੂੰ ਸੀ ਹਨਾ ਵੀ ਦੋ ਤਿੰਨ ਹਜ਼ਾਰ ਡਾਲਰ ਕਮਾਉਂਦਾ, ਕੰਮ ਆਪਣਾ ਛੱਡ ਕੇ ਵੀ ਇੱਧਰ ਦਸ ਲੱਖ ਬੰਦਾ ਆ, ਜੇ ਤਿੰਨ ਸੌ ਬੰਦਾ ਵੀ ਦਸ ਦਸ ਡਾਲਰ ਦੇਵੇ, ਉਹੀ ਦੋ ਤਿੰਨ ਹਜ਼ਾਰ ਮੇਰਾ ਬਣ ਜਾਣਾ, ਖਰਚੇ ਪੱਤੇ ਸਾਰੇ ਨਿਕਲ ਜਾਣੇ। ਮੈਨੂੰ ਬੇਸਮੈਂਟ ਵਾਲੇ ਕਹਿੰਦੇ ਬਾਈ ਮਹੀਨੇ ਦਾ ਅਲਟੀਮੇਟਮ ਆ, ਨਿਕਲ ਜਾਓ, ਤੇਰੀ ਆਵਾਜ਼ ਬਹੁਤ ਉੱਚੀ ਹੁੰਦੀ ਜਦੋਂ ਤੂੰ ਰੇਡੀਓ ਤੇ ਆਉਂਦਾ। ਸੋ ਮਤਲਬ ਸਾਰੇ ਸੁਪਨੇ ਧਰੇ ਧਰਾਈ ਰਹਿ ਗਏ ਵੀ ਇੱਥੇ ਸਟੂਡੀਓ ਬਣਾਓਗੇ, ਇੱਥੇ ਆਓ। ਚਲੋ ਬੇਸਮੈਂਟ ਤਾਂ ਸਰੀ 'ਚ ਮਿਲ ਜੂਗੀ ਹਨਾ, ਉਹ ਕੋਈ ਇਸ਼ੂ ਇਸ਼ੂ ਨੀਗਾ ਇਸ਼ੂ ਨੀਗਾ। ਤੇ ਕੱਲ ਹੁਣ ਮੈਂ ਕੈਮਰੇ ਤੋਂ ਵੀ ਵੀਡੀਓ ਬਣਾਈ, YouTube ਤੇ ਕੀਤੀ ਆ, ਉਹ ਮਤਲਬ ਹਿਲਦਾ ਵਾ, ਹੁਣ ਸੱਤ ਸੌ ਦਾ ਉਹ ਲੈਣਾ ਪੈਣਾ, D J I ਪਤਾ ਨਹੀਂ ਕਿਹੜੀ ਕੰਪਨੀ ਦਾ। ਚਲੋ ਕੋਈ ਨਹੀਂ। ਤੇ ਮੈਂ ਉਦਾਹਰਨ ਦੇਣੀ ਚਾਹੁੰਦਾ, ਨਿਊਯਾਰਕ ਟਾਈਮ ਪਹਿਲੇ ਨੰਬਰਾਂ 'ਚ ਵਰਲਡ 'ਚ ਅਖਬਾਰ ਆ, ਨਿਊਜ਼ ਪੇਪਰ ਆ ਬਾਈ, ਜਿਹੜੇ ਜਿਹੜੇ ਮਤਲਬ ਪ੍ਰਦਾਨ ਕਰਦੇ ਆ ਮਿਹਨਤ ਕਰਕੇ ਕੁਛ, ਹਰ ਕੋਈ ਕਹਿੰਦਾ ਵੀ ਸਾਨੂੰ ਪੈਸੇ ਦਿਓ ਹਨਾ ਬਈ, ਉਹ ਵੀ ਇੱਕ ਇੱਕ ਡਾਲਰ ਮੰਗਦੇ, ਚਾਰ ਚਾਰ ਡਾਲਰ। ਇਹ ਕੋਈ ਮੰਗਣ ਵਾਲੀ ਗੱਲ ਨਹੀਂ ਹੁੰਦੀ। ਕਈ ਕਮੈਂਟ ਹੁੰਦੇ ਵੀ ਕੈਨੇਡਾ ਜਾ ਕੇ ਵੀ ਮੰਗੀ ਜਾਂਦਾ। ਮੈਨੂੰ ਪਤਾ ਬਈ ਮੈਂ ਕਿੰਨੀ ਮਿਹਨਤ ਕਰਦਾ, ਮੈਂ ਹੱਕ ਦੀ ਕਮਾਈ ਮੰਗਦਾ, ਜਿਹਨੇ ਨਹੀਂ ਦੇਣੇ ਕੋਈ ਗੱਲ ਨਹੀਂ ਹਨਾ। ਇੱਦਾਂ ਦਾ ਨਿਊਯਾਰਕ ਟਾਈਮ ਮੰਗਦੀ, ਜੋ ਬਾਈਡਨ ਰਾਸ਼ਟਰਪਤੀ ਬਣਿਆ ਉਹ ਮੰਗਦਾ ਸੀ ਹਨਾ। ਬਈ ਮੈਂ ਆਪਣੇ ਆਪ 'ਚ ਮੈਂ ਉਹ ਹੋਇਆ ਹਨਾ, ਆਪਣੇ ਆਪ 'ਚ ਨਹੀਂ, ਆਪਣੀਆਂ ਅੱਖਾਂ 'ਚ ਨਹੀਂ ਡਿੱਗਣਾ ਚਾਹੀਦਾ ਵੀ ਪੈਸੇ ਮੰਗਦਾ। ਮੈਨੂੰ ਆਪਣਾ ਪਤਾ ਵੀ ਮੈਂ ਹਾਂ ਠੀਕ ਆ ਬਾਈ। ਹੁਣ ਪੰਜ ਵਜੇ ਉੱਠ ਕੇ ਵੀਡੀਓ ਪਾਈ ਹੈ ਨਾ ਫਿਰ। ਤੇ ਹੋਰ ਦਿਖਾਉਣਾ।
ਦੇਣੇ ਚਾਹੀਦੇ ਆ। ਮਤਲਬ ਕੋਈ ਇਸ਼ੂ ਨਹੀਂ, ਭਾਵੇਂ ਇੱਕ ਡਾਲਰ ਭਾਵੇਂ ਪੰਜ ਦਸ, ਉਹ ਇੱਛਾ ਤੁਹਾਡੀ। indi radio dot C A click ਕਰੋ, ਡੋਨੇਟ ਦਾ ਆਪਸ਼ਨ ਆਉਣਾ, ਕਰ ਸਕਦੇ ਆ। ਤੇ ਬਾਈ ਵੀਡੀਓ ਚੱਜ ਦੀਆਂ ਦੇਖਿਆ ਕਰੋ YouTube ਤੇ। ਇੱਕ ਪੇਂਡੂ ਕੈਨੇਡੀਅਨ ਬਾਈ ਟਰੱਕ ਸਿਖਾਉਂਦਾ ਕਿੱਦਾਂ ਆ, ਇੱਕ Punjabi truck driver U S A ਤੋਂ। ਜੇ ਦੇਖਣੀ ਹੈ ਇਦਾਂ ਦੀਆਂ ਦੇਖਿਆ ਕਰੋ, ਡਾਈਪਰ ਬਦਲਦੇ ਨਾ ਦੇਖੀ ਜਾਇਆ ਕਰੋ। ਉਹ ਬੰਦੇ ਦੀ ਕਲਾਸ ਲੱਗਣੀ ਦੋ ਚਾਰ ਦਿਨ ਤਾਈਂ, ਤੁਹਾਨੂੰ ਦਿਖਾਉਣਾ ਵੀ ਉਹ ਸ਼ਦਾਈ ਕਿੱਦਾਂ ਬਣਾਉਂਦਾ ਲੋਕਾਂ ਨੂੰ। ਠਹਿਰ ਜਾਓ ਫਿਰ ਦੋ ਦਿਨ ਦੋ ਮੈਨੂੰ। ਤੇ ਅੱਜ ਵੀਡੀਓ ਜਲਦੀ ਪਾਈ ਹੈ ਕਿਉਂਕਿ ਦੋ ਘੰਟੇ ਬਾਅਦ ਫੇਰ ਲਾਈਵ ਆਉਣਾ ਇੱਥੋਂ ਹੀ ਫੇਸਬੁੱਕ ਤੋਂ। ਸਾਬੀ ਨੇ ਇੱਕ ਸਿਸਟਮ ਜਿਹਾ ਸ਼ੁਰੂ ਕੀਤਾ ਆ ਤੇ ਦੋ ਘੰਟੇ ਬਾਅਦ ਫੇਰ ਇੱਥੇ ਲਾਈਵ ਮਿਲਦੇ ਆ। ਉਹ ਉਹਨੂੰ ਹੀ ਸ਼ੋਅ ਹੋਊਗਾ ਜਿਹੜਾ ਇੱਕ ਡਾਲਰ ਪੇ ਕਰੂ, ਪਤਾ ਨਹੀਂ ਉਹਨੂੰ ਹੀ ਪਤਾ ਆ। ਤੇ ਮਿਲਦੇ ਆ ਫਿਰ, ਤੇ ਹੱਸਦੇ ਰਹੋ, ਬਸਦੇ ਰਹੋ ਤੇ ਕਰਿਓ ਜੀ ਡੋਨੇਟ, ਅਦਾਰੇ ਨੂੰ ਬਹੁਤ ਲੋੜ ਆ ਤੇ ਸਿਸਟਮ ਪਈ ਉਲਝਿਆ ਹੀ ਪਿਆ। ਤੇ ਸ਼ੇਅਰ ਕਰ ਦਿਓ ਸਾਰੇ ਪਾਸੇ। ਹੱਸਦੇ ਰਹੋ, ਬਸਦੇ ਰਹੋ, ਅਦੀਓਸ।